ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Ajj De Mudde 'ਚ ਤੁਹਾਡਾ ਸਵਾਗਤ ਹੈ। Ajj De Mudde ਦੇ ਵਿੱਚ ਅਸੀਂ ਜਿਹੜਾ ਅੱਜ ਦਾ ਲੇਟੈਸਟ ਮੁੱਦਾ ਤਾਂ ਉਹਦੇ ਤੋਂ ਉੱਪਰ ਜਿਹੜੀ ਹੈ ਲਗਾਤਾਰ ਗੱਲਬਾਤ ਕਰਾਂਗੇ, ਕਿਉਂਕਿ ਸਾਡੀ ਇਹੀ ਕੋਸ਼ਿਸ਼ ਹੁੰਦੀ ਹੈ ਜਿਹੜੇ ਲਗਾਤਾਰ ਮੁੱਦੇ ਚੱਲ ਰਹੇ ਨੇ ਤਾਂ ਉਹਨਾਂ ਮੁੱਦਿਆਂ ਦੇ ਉੱਪਰ ਜਿਹੜੀ ਹੈ ਵਿਚਾਰ ਚਰਚਾ ਜਾਣੀ ਕਿ ਗੱਲਬਾਤ ਹੈ ਉਹ ਕੀਤੀ ਜਾਵੇ। ਅੱਜ ਦਾ ਮੁੱਦਾ ਖਾਸ ਤੌਰ ਤੇ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ Harjinder Singh Dhami ਨੇ ਜਿਹੜਾ ਮੁੜ ਦੁਬਾਰਾ ਜਿਹੜਾ ਅਹੁਦਾ ਉਹ ਸੰਭਾਲਿਆ ਹੈ। ਬੜੀਆਂ ਜਿਹੜੀਆਂ ਚਰਚਾਵਾਂ ਚੱਲੀਆਂ ਕਿ ਐਡਵੋਕੇਟ Harjinder Singh Dhami ਜਿਹੜੇ ਨੇ ਮੁੜ ਦੁਬਾਰਾ ਜਿਹੜੇ ਪ੍ਰਧਾਨ ਨੇ ਉਹ ਨਹੀਂ ਰਹਿ ਸਕਦੇ, ਉਹ ਅਹੁਦੇ ਤੋਂ ਅਸਤੀਫਾ ਦੇ ਚੁੱਕੇ ਨੇ, ਨਵਾਂ ਪ੍ਰਧਾਨ ਲਗਾਇਆ ਜਾ ਸਕਦਾ ਹੈ। ਬੜੀਆਂ ਚਰਚਾਵਾਂ ਚੱਲੀਆਂ, ਨਾਮਾਂ ਦਾ ਵੀ ਜਿਹੜਾ ਜ਼ਿਕਰ ਆ ਉਹ ਲਗਾਤਾਰ ਕੀਤਾ ਗਿਆ। ਮੀਡੀਆ ਰਿਪੋਰਟਾਂ ਦੇ ਵਿੱਚ ਇਹ ਵੀ ਆਇਆ ਕਿ ਜਿਹੜਾ ਪੁਰਾਣਾ ਪ੍ਰਧਾਨ ਆ ਉਸ ਨੂੰ ਜਿਹੜਾ ਬਹਾਲ ਨਹੀਂ ਕੀਤਾ ਜਾ ਸਕਦਾ, ਉਹ ਨਵੇਂ ਪ੍ਰਧਾਨ ਜਿਹੜੀ ਦੀ ਚੋਣ ਹੋਵੇਗੀ, ਐਗਜ਼ੈਕਟਿਵ ਮੈਂਬਰ ਜਿਹੜੇ ਚੋਣ ਕਰਨਗੇ। ਇਸ ਤਰ੍ਹਾਂ ਦੀ ਜਿਹੜੀਆਂ ਚਰਚਾਵਾਂ ਨੇ ਲਗਾਤਾਰ ਚੱਲੀਆਂ। ਤਾਂ ਆਖਰਕਾਰ ਐਡਵੋਕੇਟ Harjinder Singh Dhami ਨੇ ਅਸਤੀਫਾ ਦਿੱਤਾ ਕਿਉਂ ਸੀ? ਥੋੜ੍ਹਾ ਆਪਾਂ ਇਹ ਜਿਹੜਾ ਜ਼ਿਕਰ ਹੈ ਦਰਸ਼ਕਾਂ ਨੂੰ ਖਾਸ ਤੌਰ ਤੇ ਕਰ ਦਈਏ ਕਿ ਅਸਤੀਫਾ ਦੇਣ ਦਾ ਕਾਰਨ ਕੀ ਬਣਿਆ, ਵਜ੍ਹਾ ਕੀ ਬਣੀ ਅਸਤੀਫਾ ਦੇਣ ਦੀ। ਕਿਉਂਕਿ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਦੋਨੇ ਧਿਰਾਂ ਜਿਹੜੀਆਂ ਨੇ ਇਕੱਠੇ ਕੰਮ ਕਰਦੀਆਂ ਨੇ, ਇਕੱਠੇ ਚੱਲਦੀਆਂ ਨੇ। ਜੋ ਵੀ ਧਾਰਮਿਕ ਕੰਮ ਹੈ ਜਾਂ ਰਾਜਨੀਤਿਕ ਤੌਰ ਤੇ ਕੰਮ ਹੈ ਤਾਂ ਇਕੱਠੇ ਜਿਹੜਾ ਕੰਮ ਕਾਰ ਆ ਉਹ ਕੀਤਾ ਜਾਂਦਾ, ਕਿਉਂਕਿ ਪੈਨਲ ਦੇ ਆਧਾਰ ਨਾਲ ਦੋਨਾਂ ਦੇ ਇਕੱਠਿਆਂ ਦੇ ਆਧਾਰ ਨਾਲ ਜਿਹੜਾ ਕੰਮ ਆ ਉਹ ਕਰਦੇ ਨੇ। ਜਿਹਦੇ ਵਿੱਚ ਜੋ ਅਕਾਲੀ ਦਲ ਦਾ ਲਗਾਤਾਰ ਕ੍ਰਾਈਸਿਸ ਚੱਲ ਰਿਹਾ ਸੀ, ਤੁਸੀਂ ਦੇਖਿਆ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਜਿਹੜਾ ਲਗਾਤਾਰ ਹਾਸ਼ੀਏ ਤੋਂ ਜਿਹੜਾ ਥੱਲੇ ਹੁੰਦਾ ਗਿਆ, ਯਾਨੀ ਕਿ ਗ੍ਰਾਫ ਹੈ ਉਹਨਾਂ ਦਾ ਲਗਾਤਾਰ ਥੱਲੇ ਗਿਰਦਾ ਰਿਹਾ। ਤਾਂ ਆਖਰਕਾਰ ਅਕਾਲੀ ਦਲ ਨੂੰ ਜਿਹੜਾ ਉੱਪਰ ਉੱਠਣ ਦੇ ਲਈ ਜਿਹੜਾ ਕੁਛ ਨਾ ਕੁਛ ਜਿਹੜਾ ਜ਼ਰੂਰ ਕਰਨਾ ਪੈਣਾ। ਤਾਂ ਚਲੋ ਖੈਰ, ਇਹ ਹੁਣ ਅਕਾਲੀ ਦਲ ਜਿਹੜਾ ਲਗਾਤਾਰ ਕਰ ਵੀ ਰਿਹਾ। ਤੇ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਐਗਜ਼ੈਕਟਿਵ ਮੈਂਬਰਾਂ ਵੱਲੋਂ ਜਿਹੜਾ ਜਥੇਦਾਰਾਂ ਨੂੰ ਜਿਹੜਾ ਅਹੁਦੇ ਤੋਂ ਲਗਾਇਆ ਗਿਆ, ਯਾਨੀ ਕਿ ਉਤਾਰ ਦਿੱਤਾ ਗਿਆ, ਤਾਂ ਉਤਾਰਨ ਦੀ ਵਜ੍ਹਾ ਕੀ ਸੀ? ਤਾਂ ਇਹ ਵੀ ਜਿਹੜਾ ਕਿਤੇ ਨਾ ਕਿਤੇ ਚਰਚਾ ਜਿਹੜੀ ਲਗਾਤਾਰ ਚੱਲੀ, ਜਿਸ ਤੋਂ ਬਾਅਦ ਸਿੰਘ ਸਾਹਿਬਾਨ ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਕੀਤੀ ਜਾਵੇ, ਗਿਆਨੀ ਰਘਵੀਰ ਸਿੰਘ ਜੀ ਦੀ ਗੱਲ ਕੀਤੀ ਜਾਵੇ, ਸੁਲਤਾਨ ਸਿੰਘ ਦੀ ਗੱਲ ਕੀਤੀ ਜਾਵੇ, ਤਾਂ ਉਹਨਾਂ ਨੇ ਜਿਹੜਾ ਆਪਣੇ ਆਪਣੇ ਜਿਹੜੇ ਬਿਆਨ ਨੇ ਉਹ ਮੀਡੀਆ ਦੇ ਸਾਹਮਣੇ ਰੱਖੇ ਵੀ ਕਿਸ ਤਰ੍ਹਾਂ ਜਿਹੜਾ ਜ਼ਲੀਲ ਕਰਕੇ ਜਿਹੜਾ ਸਾਨੂੰ ਜਥੇਦਾਰੀ ਦੇ ਅਹੁਦੇ ਤੋਂ ਉਤਾਰ ਦਿੱਤਾ ਗਿਆ, ਕਿ ਇਸ ਦਾ ਜਿਹੜਾ ਵਿਧੀ ਵਿਧਾਨ ਆ ਉਹ ਹੋਣਾ ਚਾਹੀਦਾ, ਕਿ ਇਸ ਤਰ੍ਹਾਂ ਨਾ ਹੋਵੇ ਕਿ ਜਦੋਂ ਮਨ ਕੀਤਾ ਲਗਾ ਦਿਓ, ਜਦੋਂ ਮਨ ਕੀਤਾ ਉਤਾਰ ਦੋ, ਤਾਂ ਇਸ ਦਾ ਕੋਈ ਜਿਹੜਾ ਵਿਧੀ ਵਿਧਾਨ ਆ ਉਹ ਬਿਲਕੁਲ ਹੋਣਾ ਚਾਹੀਦਾ। ਤਾਂ ਆਖਰਕਾਰ ਐਡਵੋਕੇਟ Harjinder Singh Dhami ਨੇ ਅੱਜ ਜਦੋਂ ਮੁੜ ਦੁਬਾਰਾ ਅਹੁਦਾ ਸੰਭਾਲਿਆ ਤਾਂ ਸਭ ਤੋਂ ਪਹਿਲਾਂ ਇਹ ਗੱਲ ਜਿਹੜਾ ਜ਼ਿਕਰ ਆ ਉਹਨਾਂ ਨੇ ਕੀਤਾ ਕਿ ਜਥੇਦਾਰਾਂ ਦੀ ਨਿਯੁਕਤੀ ਯਾਨੀ ਕਿ ਹਟਾਉਣ ਤੇ ਲਗਾਉਣ ਦੇ ਲਈ ਜਿਹੜਾ ਵਿਧੀ ਵਿਧਾਨ ਜਿਹੜਾ ਬਣਾਇਆ ਜਾਵੇਗਾ। ਕੋ ਜ਼ਰੂਰ ਸੀ ਬਿਲਕੁਲ। ਸੋ ਐਡਵੋਕੇਟ Harjinder Singh Dhami ਜਿਹੜੇ ਪ੍ਰਧਾਨ ਨੇ ਬਿਲਕੁਲ ਉਹ ਲੇਟ ਹੋ ਚੁੱਕੇ ਨੇ। ਬੇਸ਼ੱਕ ਉਸ ਪੈਨਲ ਦੇ ਵਿੱਚ ਬੜੇ ਪ੍ਰਧਾਨ ਆਏ, ਬੜੇ ਪ੍ਰਧਾਨ ਚਲੇ ਗਏ, ਪਰ ਵਿਧੀ ਵਿਧਾਨ ਜਿਹੜਾ ਉਹ ਅਜੇ ਤੱਕ ਨਹੀਂ ਬਣਿਆ। ਸੋ ਚੰਗੀ ਸ਼ੁਰੂਆਤ ਜਿਹੜੀ ਹੈ ਐਡਵੋਕੇਟ Harjinder Singh Dhami ਨੇ ਕੀਤੀ ਹੈ ਕਿ ਇਸ ਦਾ ਕੋਈ ਵਿਧੀ ਵਿਧਾਨ ਜ਼ਰੂਰ ਜਿਹੜਾ ਬਣਾਇਆ ਜਾਵੇਗਾ, ਜਿਹਦੇ ਵਿੱਚ ਜੇਕਰ ਜਥੇਦਾਰ ਨੂੰ ਲਗਾਉਣਾ ਜਾਂ ਉਤਾਰਨਾ ਤਾਂ ਸਾਰੇ ਜਿਹੜੇ ਆ ਰਾਏ ਮਸ਼ਵਰੇ ਦੇ ਨਾਲ, ਸਿੱਖ ਸੰਗਤਾਂ ਦੇ ਨਾਲ, ਜਿਹੜੇ ਬੁੱਧੀਜੀਵੀ ਨੇ ਜਾਂ ਸੰਸਥਾ ਦੇ ਆਗੂ ਸਾਹਿਬਾਨ ਨੇ, ਪਰੰਪਰਾਵਾਂ ਦੇ ਮੁਖੀ ਨੇ, ਤਾਂ ਉਹਨਾਂ ਦੇ ਨਾਲ ਗੱਲਬਾਤ ਕਰਕੇ ਤੇ ਜਥੇਦਾਰਾਂ ਦੀ ਨਿਯੁਕਤੀ ਉਤਾਰਨ ਦੀ ਤੇ ਲਗਾਉਣ ਦੀ ਜਿਹੜੀ ਹੈ ਵਿਧੀ ਵਿਧਾਨ ਦੇ ਮੁਤਾਬਿਕ ਜਿਹੜਾ ਹੋਵੇਗੀ, ਜੋ ਵਿਧੀ ਵਿਧਾਨ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਤਿਆਰ ਕੀਤਾ ਜਾ ਰਿਹਾ। ਸੋ ਬਿਲਕੁਲ ਖੈਰ, ਜਦੋਂ ਵਿਧੀ ਵਿਧਾਨ ਤਿਆਰ ਹੋਵੇਗਾ, ਕੀ ਕਿਸ ਤਰ੍ਹਾਂ ਹੋਵੇਗਾ, ਕੀ ਜਿਹੜਾ ਪੈਨਲ ਵਿੱਚ ਹੋਵੇਗਾ ਜਾਂ ਕਿਸ ਤਰ੍ਹਾਂ ਵਿਧੀ ਵਿਧਾਨ ਬਣਾਇਆ ਜਾਵੇਗਾ, ਉਹ ਬੜਾ ਅੱਗੇ ਸਮਾਂ ਦੱਸ ਲੱਗੇਗਾ। ਤੇ ਨਾਲ ਹੀ ਐਡਵੋਕੇਟ Harjinder Singh Dhami ਨੇ ਜਦੋਂ ਹੀ ਅੱਜ ਮੁੜ ਦੁਬਾਰਾ ਜਦੋਂ ਅਹੁਦਾ ਸੰਭਾਲਿਆ, ਕਿਉਂਕਿ ਪਹਿਲਾਂ ਤਾਂ ਐਡਵੋਕੇਟ Harjinder Singh Dhami ਜਿਹੜੇ ਨੇ ਉਹ ਮੰਨ ਨਹੀਂ ਰਹੇ ਸੀ, ਕਿਉਂਕਿ ਕ੍ਰਾਈਸਿਸ ਲਗਾਤਾਰ ਚੱਲ ਰਿਹਾ ਸੀ, ਲਗਾਤਾਰ ਜਿਹੜਾ ਜਥੇਦਾਰਾਂ ਦੇ ਹੱਕ ਦੇ ਵਿੱਚ ਸੰਗਤ ਉੱਭਰ ਕੇ ਸਾਹਮਣੇ ਆ ਰਹੀ ਸੀ। ਤੁਸੀਂ ਦੇਖਿਆ ਵੀ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਨੇ ਉਹ ਲਗਾਤਾਰ ਜਿਹੜੇ ਨੇ ਪ੍ਰਚਾਰ ਕਰ ਰਹੇ ਸਨ, ਲੋਕ ਜਿਹੜਾ ਉਹਨਾਂ ਦਾ ਭਰਵਾਂ ਸਵਾਗਤ ਕਰ ਰਹੇ ਸਨ, ਲੋਕ ਉਹਨਾਂ ਨੂੰ ਹਾਰ ਪਾ ਰਹੇ ਸਨ, ਅਵਾਰਡ ਦੇ ਰਹੇ ਸਨ, ਕਿਉਂਕਿ ਸੰਗਤ ਜਿਹੜੀ ਹੈ ਸਿੰਘ ਸਾਹਿਬਾਨਾਂ ਦੇ ਨਾਲ ਜੁੜ ਕੇ ਜਿਹੜੀ ਹੈ ਇਕਜੁੱਟ ਹੋ ਗਈ ਸੀ। ਤਾਂ ਆਖਰਕਾਰ ਐਡਵੋਕੇਟ Harjinder Singh Dhami ਨੂੰ ਅਸਤੀਫਾ ਜਿਹੜਾ ਦੇਣਾ ਪਿਆ। ਤਾਂ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਖੁਦ ਆਪਣਾ ਕਾਫਲਾ ਲੈ ਕੇ, ਸ਼੍ਰੋਮਣੀ ਅਕਾਲੀ ਦਲ ਦਾ ਵਫਦ ਲੈ ਕੇ ਐਡਵੋਕੇਟ Harjinder Singh Dhami ਦੇ ਘਰੇ ਪਹੁੰਚੇ। ਤਾਂ ਧਾਮੀ ਨੇ ਜਿਹੜਾ ਇਸ ਚੁਟਕੀ ਦੇ ਨਾਲ ਮੰਨ ਹੀ ਲਿਆ ਕਿ ਮੈਂ ਦੁਬਾਰਾ ਫਿਰ ਜਿਹੜੀ ਹੈ ਸੇਵਾ ਉਹ ਸੰਭਾਲਾਂਗਾ। ਚਲੋ ਸੇਵਾ ਸੰਭਾਲੀ ਆ, ਬਿਆਨ ਵੀ ਦਿੱਤਾ ਕਿ ਵਿਧੀ ਵਿਧਾਨ ਜਿਹੜਾ ਬਣਾਇਆ ਜਾਵੇਗਾ, ਕਿ ਆਖਰਕਾਰ ਵਿਧੀ ਵਿਧਾਨ ਕਿਹੜਾ ਹੋਵੇਗਾ। ਤੇ ਨਾਲ ਹੀ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਜਥੇਦਾਰ ਜੇਕਰ ਕੋਈ ਸਿੰਘ ਸਾਹਿਬਾਨ ਹੈ, ਇੱਕ ਜਾਣੀ ਕਿ ਸੇਵਾ ਜਿਹੜਾ ਕਰ ਸਕੇਗਾ। ਜੇਕਰ ਉਹ ਹੈੱਡ ਗ੍ਰੰਥੀ ਹੈ ਤਾਂ ਹੈੱਡ ਗ੍ਰੰਥੀ ਸੇਵਾ ਨਿਭਾ ਸਕੇਗਾ, ਜੇਕਰ ਸਿੰਘ ਸਾਹਿਬਾਨ ਹੈ ਤਾਂ ਸਿੰਘ ਸਾਹਿਬਾਨ ਦੀ ਸੇਵਾ ਨਿਭਾ ਸਕੇਗਾ। ਕਿਉਂਕਿ ਪਹਿਲਾਂ ਵੀ ਤੁਸੀਂ ਦੇਖਿਆ, ਜੇਕਰ ਗੱਲ ਕੀਤੀ ਜਾਵੇ ਤਾਂ ਗਿਆਨੀ ਰਘਵੀਰ ਸਿੰਘ ਜੀ ਕੋਲ ਜਿਹੜੇ ਦੋ ਅਹੁਦੇ ਸਨ, ਇੱਕ ਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਜਿਹੜੇ ਨੇ ਹੈੱਡ ਗ੍ਰੰਥੀ ਨੇ, ਦੂਜਾ ਉਹ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨ ਸਨ। ਯਾਨੀ ਕਿ ਦੋ ਜਿਹੜੇ ਨੇ ਜਗ੍ਹਾ ਦੀਆਂ ਜਿਹੜੀਆਂ ਸੇਵਾ ਨੇ ਉਹ ਸਿੱਖ ਪੰਥ ਦੇ ਵਿੱਚ ਨਿਭਾ ਰਹੇ ਸਨ। ਤਾਂ ਉਹ ਹੁਣ ਦੋ ਸੇਵਾਵਾਂ ਜਿਹੜੀਆਂ ਨੇ ਕੋਈ ਵੀ ਜਿਹੜਾ ਨਹੀਂ ਨਿਭਾ ਸਕੇਗਾ, ਸਿਰਫ ਇੱਕ ਜਿਹੜਾ ਅਹੁਦੇ ਤੇ ਜਿਹੜਾ ਇੱਕ ਵਿਅਕਤੀ ਜਿਹੜਾ ਬਿਰਾਜਮਾਨ ਰਹੇਗਾ। ਇਹ ਜਿਹੜਾ ਅੱਜ ਐਡਵੋਕੇਟ Harjinder Singh Dhami ਵੱਲੋਂ ਜਿਹੜਾ ਮਤਾ ਯਾਨੀ ਕਿ ਪਾਸ ਕਰ ਦਿੱਤਾ ਗਿਆ, ਇਹ ਬਿਆਨ ਜਿਹੜਾ ਮੀਡੀਆ ਨੂੰ ਵੀ ਜਿਹੜੀ ਹੈ ਜਾਣਕਾਰੀ ਹੈ ਉਹ ਸਾਂਝੀ ਕੀਤੀ ਗਈ ਹੈ। ਸੋ ਸਭ ਤੋਂ ਪਹਿਲਾਂ ਅਸੀਂ ਦਰਸ਼ਕਾਂ ਨੂੰ ਉਹ ਸੁਣਾਉਂਦੇ ਹਾਂ ਜਿਹੜਾ ਅੱਜ ਮੀਡੀਆ ਦੇ ਨਾਲ ਖਾਸ ਤੌਰ ਤੇ ਐਡਵੋਕੇਟ Harjinder Singh Dhami ਨੇ ਬੜੇ ਇੱਕ ਆਪਾਂ ਕਹਿ ਸਕਦੇ ਹਾਂ ਸਹੀ ਢੰਗ ਦੇ ਨਾਲ ਜਿਹੜੀ ਗੱਲਬਾਤ ਆ ਉਹ ਐਡਵੋਕੇਟ Harjinder Singh Dhami ਨੇ ਜਿਹੜੀ ਹੈ ਮੀਡੀਆ ਨਾਲ ਗੱਲਬਾਤ ਕੀਤੀ ਆ। ਇਹ ਅਹੁਦਾ ਸੰਭਾਲਣ ਤੋਂ ਬਾਅਦ ਕੀ ਕੁਝ ਕਿਹਾ ਉਹ ਅਸੀਂ ਦਰਸ਼ਕਾਂ ਨੂੰ ਸੁਣਾ ਦਿੰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀ ਦਾਸ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨਗੀ ਅਹੁਦੇ ਤੋਂ ਅਸਤੀਫਾ ਦਿੱਤਾ ਸੀ। ਸਮੂਹਿਕ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਮੈਂਬਰ ਸਾਹਿਬਾਨ, ਬਹੁਤ ਸਾਰੀਆਂ ਧਾਰਮਿਕ ਜਥੇਬੰਦੀਆਂ ਵੱਲੋਂ, ਬਹੁਤ ਸਾਰੇ ਸਮਾਜਿਕ ਜਥੇਬੰਦੀਆਂ ਵੱਲੋਂ, ਉਹ ਤੋਂ ਇਲਾਵਾ ਰਾਜਨੀਤਿਕ ਲੋਕਾਂ ਵੱਲੋਂ ਤੇ ਖਾਸ ਕਰਕੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਮੁੱਖ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਔਰ ਉਹਨਾਂ ਦੇ ਨਾਲ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਸਾਬਕਾ ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ, ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਉਹਨਾਂ ਵੱਲੋਂ ਵੀ ਦਾਸ ਨੂੰ ਹੁਕਮ ਹੋਇਆ ਸੀ ਕਿ ਆਪਣਾ ਜਿਹੜਾ ਇਹ ਕਾਰਜ ਭਾਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਤੌਰ ਪ੍ਰਧਾਨ ਆ ਕੇ ਸਾਂਭੋ। ਮੈਂ ਉਹਨਾਂ ਸਾਰੀਆਂ ਜਥੇਬੰਦੀਆਂ ਦਾ ਸਮੂਹਿਕ ਤੌਰ 'ਤੇ ਸਤਿਕਾਰ ਕਰਦਾ ਹੋਇਆ, ਉਹਨਾਂ ਦੀਆਂ ਭਾਵਨਾਵਾਂ ਉਹ ਸਾਰਿਆਂ ਨੂੰ ਦੇਖਦੇ ਹੋਏ ਦਾਸ ਨੇ ਪਿਛਲੇ ਦਿਨੀ ਇਹ ਫੈਸਲਾ ਲਿਆ ਸੀ ਕਿ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸੇਵਾਦਾਰ ਦੇ ਤੌਰ 'ਤੇ ਜਿਹੜਾ ਬਹੁਤ ਚੁਣੌਤੀਆਂ ਭਰਿਆ ਅਜੋਕੇ ਸਮੇਂ ਦੇ ਵਿੱਚ ਅਹੁਦਾ ਆ, ਉੱਥੇ ਮੁੜ ਆ ਕੇ ਮੈਂ ਆਪਣੀ ਜਿਹੜੀ ਉਹ ਸੇਵਾ ਸਾਂਭੀ। ਅੱਜ ਵੀ ਸਮਾਂ ਅੱਗੇ ਨਾਲੋਂ ਵੀ ਜ਼ਿਆਦਾ ਚੁਣੌਤੀਆਂ ਭਰਿਆ, ਪਰ ਜੇ ਗੁਰੂ ਹਰਗੋਬਿੰਦ ਪਾਤਸ਼ਾਹ, ਗੁਰੂ ਰਾਮਦਾਸ ਪਾਤਸ਼ਾਹ ਕਿਰਪਾ ਕਰਨ, ਬਖਸ਼ਿਸ਼ ਕਰਨ, ਤੇ ਫਿਰ ਗੁਰਮਤਿ ਦੇ ਪਰਨਾਏ ਸਤਿਗੁਰੂ ਜੀ ਰਸਤਾ ਸੁਖਾਲਾ ਵੀ ਕਰ ਦਿੰਦੇ ਆ। ਸੋ ਮੈਂ ਉਹਨਾਂ ਸਾਰਿਆਂ ਹੀ ਰਾਜਨੀਤਿਕ ਪਾਰਟੀਆਂ, ਜਿਹਦੇ ਵਿੱਚ ਉਚੇਚੇ ਤੌਰ 'ਤੇ ਸ਼੍ਰੋਮਣੀ ਅਕਾਲੀ ਦਲ ਤੇ ਧਾਰਮਿਕ ਹਸਤੀਆਂ, ਸਮਾਜਿਕ ਹਸਤੀਆਂ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਬਾਰ-ਬਾਰ ਮੈਨੂੰ ਪ੍ਰੇਰਨਾ ਕਰਕੇ ਇਹ ਸੇਵਾ ਮੁੜ ਸਾਂਭਣ ਲਈ ਮੈਨੂੰ ਉਹਨਾਂ ਨੇ ਪ੍ਰੇਰਨਾ ਕੀਤੀ ਸੀ। ਸੋ ਤਹਿ ਦਿਲੋਂ ਧੰਨਵਾਦ ਕਰਦਾ। ਦੂਸਰਾ, ਬੜੇ ਕਈ ਲੰਮੇ ਦਿਨਾਂ ਤੋਂ ਇੱਕ ਦੋ ਚਾਰ ਸਵਾਲ ਜਿਹੜੇ ਵੱਡੇ ਤੌਰ 'ਤੇ ਉੱਭਰ ਕੇ ਸਾਹਮਣੇ ਆ ਰਹੇ, ਖਾਸ ਕਰਕੇ ਸਿੰਘ ਸਾਹਿਬਾਂ ਦੀ ਨਿਯੁਕਤੀ ਤੇ ਸਿੰਘ ਸਾਹਿਬਾਂ ਦੀ ਵਿਦਾਇਗੀ ਸੰਬੰਧੀ। ਮੈਂ ਉਚੇਚੇ ਤੌਰ 'ਤੇ ਅੱਜ ਮੀਡੀਆ ਰਾਹੀਂ ਇਹ ਸਪਸ਼ਟ ਕਰਨਾ ਚਾਹੁੰਦਾ ਕਿ ਆਉਂਦੇ ਸਮੇਂ ਦੇ ਵਿੱਚ, ਆਉਂਦਾ ਸਮਾਂ ਕਹਿਣ ਤੋਂ ਭਾਵ ਕਿ ਥੋੜ੍ਹੇ ਸਮੇਂ ਦੇ ਵਿੱਚ ਅਸੀਂ, ਕਿਉਂਕਿ 28 ਤਰੀਕ ਨੂੰ ਬਜਟ ਦਾ ਜਨਰਲ ਬਜਟ ਇਜਲਾਸ ਆ, ਉਹਦੇ ਵਿੱਚ ਤਖਤ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਦੀ ਨਿਯੁਕਤੀ, ਵਿਧੀ ਵਿਧਾਨ ਤੇ ਸਾਰਾ ਪ੍ਰਬੰਧ ਤੇ ਸਮੁੱਚੇ ਤੌਰ ਦੇ ਉੱਤੇ ਉਹਨਾਂ ਦੇ ਅਧਿਕਾਰ ਖੇਤਰ ਸੰਬੰਧੀ ਇੱਕ ਕਮੇਟੀ ਬਣਾਉਣ ਜਾ ਰਹੇ ਹਾਂ।
ਉਹ ਜਿਹੜੀ ਕਮੇਟੀ ਆ, ਉਹ ਇਹ ਸਾਰਾ ਤੈਅ ਕਰੇਗੀ ਕਿ ਸਿੰਘ ਸਾਹਿਬਾਨ ਦੀ ਨਿਯੁਕਤੀ ਤੇ ਸਿੰਘ ਸਾਹਿਬਾਨ ਦੀ ਵਿਦਾਇਗੀ ਉਹ ਜਿਹੜੇ ਕਿਹੜੇ ਢੰਗ ਨਾਲ ਕਰਨੀ ਆ। ਤੇ ਇਹਦੇ ਵਿੱਚ ਸਮੁੱਚੇ ਤੌਰ ਤੇ ਸਮੂਹ ਸਿੱਖ ਭਾਈਚਾਰਾ ਤੇ ਨਾਲ ਸਾਡੀਆਂ ਯੋਗ ਅਗਵਾਈ ਕਰਦੀਆਂ ਧਾਰਮਿਕ ਜਥੇਬੰਦੀਆਂ, ਦਮਦਮੀ ਟਕਸਾਲ, ਨਿਹੰਗ ਸਿੰਘ ਜਥੇਬੰਦੀਆਂ, ਕਾਰ ਸੇਵਾ ਵਾਲੇ ਮਹਾਂਪੁਰਸ਼, ਮਿਸ਼ਨਰੀ ਤੇ ਹੋਰ ਸਟੱਡੀ ਸਰਕਲ ਤੇ ਸੇਵਾ ਪੰਥੀ ਮਹਾਂਪੁਰਸ਼, ਉਹਨਾਂ ਸਾਰਿਆਂ ਦੀ ਰਾਏ ਵੀ ਲਈ ਜਾਊਗੀ ਤੇ ਕਮੇਟੀ ਵੀ ਬਣਾਈ ਜਾਊਗੀ, ਤਾਂ ਕਿ ਕਾਰਜ ਖੇਤਰ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਗੁਰਮਤਿ ਦੇ ਆਸ਼ੇ ਅਨੁਸਾਰ ਆਪਣਾ ਉਹ ਜਿਹੜਾ ਉਹਦੇ ਵਿੱਚ ਯੋਗਦਾਨ ਪਾਉਣ। ਤੇ ਮੈਂ ਨਾਲ ਇਹ ਵੀ ਸਪਸ਼ਟ ਕਰਨਾ ਚਾਹੁੰਦਾ, ਕਿਉਂਕਿ ਪੱਕੇ ਤੌਰ ਦੇ ਉੱਤੇ ਸਾਡੇ ਕੋਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਹੀਂ, ਕਾਰਜਕਾਰੀ ਆ, ਉਹ ਸਾਰੀਆਂ ਸਾਰੀਆਂ ਧਿਰਾਂ ਜਿੰਨਾ ਉਹਨਾਂ ਦੀ ਸਹਿਮਤੀ ਦੇ ਨਾਲ ਸਹਿਮਤੀ ਲੈ ਕੇ ਜਥੇਦਾਰ ਸਾਹਿਬ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਕਮੇਟੀ ਨਿਯੁਕਤੀ ਕਰੂਗੀ। ਸੋ ਮੈਂ ਸਮੁੱਚੇ ਭਾਈਚਾਰੇ ਨੂੰ, ਸਿੱਖ ਪੰਥ ਨੂੰ ਅਪੀਲ ਕਰਨੀ ਚਾਹੁੰਦਾ ਕਿ ਮਤਭੇਦ ਪਰਿਵਾਰਾਂ 'ਚ ਵੀ ਹੁੰਦੇ ਆ, ਮਤਭੇਦ ਜਥੇਬੰਦੀਆਂ ਵਿੱਚ ਵੀ ਹੁੰਦੇ ਆ, ਪਰ ਉਹਨਾਂ ਜਥੇਬੰਦੀਆਂ ਦਾ ਹਮੇਸ਼ਾ ਹੀ ਮਾਣ ਵਾਧਾ ਜਿਹੜੀਆਂ ਸਾਰਥਕ ਤੌਰ ਤੇ ਆਪਣਾ ਯੋਗਦਾਨ ਵਧੀਆ ਢੰਗ ਨਾਲ ਨਿਭਾਉਂਦੀਆਂ, ਕਿ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਉਹਦੀ ਨਿਯੁਕਤੀ ਦਾ ਤੇ ਵਿਧੀ ਵਿਧਾਨ ਜਿਹੜਾ ਆ ਉਹ ਤੁਰੰਤ ਕਮੇਟੀ ਬਣਾ ਕੇ ਨੇਪਰੇ ਚਾੜ੍ਹਿਆ ਜਾਊਗਾ। ਮੈਂ ਇੱਕ ਹੋਰ ਵੀ ਬੇਨਤੀ ਕਰਨੀ ਚਾਹੁੰਦਾ ਕਿ ਤਖਤ ਸਾਹਿਬਾਨ ਸਾਰੇ ਸਤਿਕਾਰ ਤੇ ਆ, ਕਿਉਂਕਿ ਸਤਿਗੁਰੂ ਜੀ ਨੇ ਆਪ ਇਹ ਤਖਤਾਂ ਨੂੰ ਥਾਪਿਆ, ਤੋ ਜਿੰਨਾ ਚਿਰ ਇਸ ਦੁਨੀਆ ਰਹਿਣੀ ਆ, ਇਹ ਤਖਤਾਂ ਦਾ ਮਾਣ ਸਤਿਕਾਰ ਹਮੇਸ਼ਾ ਹੀ ਇਸੇ ਤਰ੍ਹਾਂ ਬਰਕਰਾਰ ਰਹਿਣਾ। ਤੇ ਮੈਂ ਆਪ ਵੀ ਮਹਿਸੂਸ ਕਰਦਾ, ਮੈਂ ਬਹੁਤ ਸਾਰਿਆਂ ਸਿੱਖ ਵਿਦਵਾਨਾਂ ਨਾਲ ਵੀ, ਸੰਪਰਦਾਵਾਂ ਜਥੇਬੰਦੀਆਂ ਨਾਲ ਵੀ ਸਲਾਹ ਕੀਤੀ ਆ ਕਿ ਹਰ ਇੱਕ ਤਖਤ ਦਾ ਜਥੇਦਾਰ ਉਹਦੇ ਕੋਲ ਦੋਹਰਾ ਚਾਰਜ ਨਹੀਂ ਕਿਤੇ ਵੀ ਹੋ। ਦੋਹਰਾ ਚਾਰਜ ਕਹਿਣ ਤੋਂ ਭਾਵ ਵਨ ਮੈਨ ਵਨ ਪੋਸਟ। ਜੇ ਜਥੇਦਾਰ ਆ ਤੇ ਉਹ ਜਥੇਦਾਰ ਹੀ ਹੋਊਗਾ, ਜੇ ਉਹ ਕਿਸੇ ਦੂਸਰੇ ਥਾਂ ਦੇ ਉੱਤੇ ਬਤੌਰ ਗ੍ਰੰਥੀ ਆ ਤੇ ਉਹ ਫਿਰ ਇਸ ਪਰਵਿਊ ਦੇ ਵਿੱਚ ਫਾਲ ਨਹੀਂ ਕਰੂਗਾ। ਵਨ ਮੈਨ ਵਨ ਪੋਸਟ ਇੱਕ ਸਿੰਘ ਸਾਹਿਬਾਨ ਜਿਹੜਾ ਉਹ ਤਖਤ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਤੇ ਉੱਥੇ ਦਾ ਜਥੇਦਾਰ ਹੋਊਗਾ, ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦਾ ਜਥੇਦਾਰ ਤੇ ਉੱਥੇ ਦਾ ਜਥੇਦਾਰ ਹੋਊਗਾ, ਤਖਤ ਸ੍ਰੀ ਦਮਦਮਾ ਸਾਹਿਬ ਦਾ ਜਥੇਦਾਰ ਹੋਊਗਾ ਤੇ ਉੱਥੇ ਦਾ ਹੀ ਜਥੇਦਾਰ ਹੋਊਗਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਵੰਗਾਰਾਂ ਬਹੁਤ ਵੱਡੀਆਂ ਆ ਮੂਹਰੇ। ਸਮਾਂ ਜਿਹੜਾ ਆ ਉਹ ਵੀ ਅੱਜ ਮੈਂ ਦੇਖਦਾ ਬਹੁਤ ਟੇਢਾ ਮੇਢਾ ਚੱਲ ਰਿਹਾ। ਸੁਣਨ ਨੂੰ ਕੋਈ ਬੰਦਾ ਤਿਆਰ ਨਹੀਂ, ਸੁਣਾਉਣ ਨੂੰ ਸਾਰੇ ਤਿਆਰ ਆ। ਤੇ ਮੈਂ ਆਪਣੀ ਬਚਨਬੱਧਤਾ ਦੁਹਰਾਉਣਾ ਕਿ ਮੈਂ ਸਾਰਿਆਂ ਨੂੰ ਸੁਣੂਗਾ।
ਸੋ ਬਿਲਕੁਲ ਤੁਸੀਂ ਜਿਹੜਾ ਖਾਸ ਤੌਰ ਤੇ ਐਡਵੋਕੇਟ Harjinder Singh Dhami, ਜਿਹੜੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਤਾਂ ਉਹਨਾਂ ਨੇ ਜਿਹੜਾ ਮੀਡੀਆ ਦੇ ਨਾਲ ਗੱਲਬਾਤ ਕੀਤੀ ਆ, ਤੁਸੀਂ ਦਰਸ਼ਕਾਂ ਨੇ ਸਾਰੀ ਜਿਹੜੀ ਆ ਗੱਲਬਾਤ ਸੁਣੀ ਹੈ। ਚਲੋ ਖੈਰ, ਹੁਣ ਕਦੋਂ ਜਿਹੜਾ ਇਹ ਵਿਧੀ ਵਿਧਾਨ ਬਣੇਗਾ, ਚਲੋ ਉਹ ਵੀ ਦਰਸ਼ਕਾਂ ਦੇ ਸਾਹਮਣੇ ਆ ਜਾਵੇਗਾ, ਸੰਗਤਾਂ ਦੇ ਸਾਹਮਣੇ ਆ ਜਾਵੇਗਾ। ਪਰ ਹੁਣ ਸਵਾਲ ਇੱਕ ਇਹ ਹੈ ਕਿ ਜਿਹੜਾ ਲਗਾਤਾਰ ਕ੍ਰਾਈਸਿਸ ਚੱਲ ਰਿਹਾ ਸ਼੍ਰੋਮਣੀ ਅਕਾਲੀ ਦਲ ਦਾ, ਜਿਹੜੇ ਪੁਰਾਣੇ ਜਥੇਦਾਰ ਉਤਾਰੇ ਗਏ ਨੇ, ਜਿਨ੍ਹਾਂ ਨੂੰ ਜਲੀਲ ਕੀਤਾ ਗਿਆ, ਕੀ ਉਸ ਮਸਲੇ ਨੂੰ ਲੈ ਕੇ ਐਡਵੋਕੇਟ Harjinder Singh Dhami ਜਿਹੜੇ ਨੇ ਕੋਈ ਮੀਡੀਆ ਦੇ ਨਾਲ ਗੱਲਬਾਤ ਕਰਨਗੇ, ਕੋਈ ਜਾਣਕਾਰੀ ਸਾਂਝੀ ਕਰਨਗੇ? ਕਿਉਂਕਿ ਸਿੱਖ ਪੰਥ ਜਿਹੜਾ ਇਹ ਚਾਹ ਰਿਹਾ ਕਿ ਜਿਹੜੇ ਜਥੇਦਾਰ ਉਤਾਰੇ ਗਏ ਨੇ, ਜਿਨ੍ਹਾਂ ਨੂੰ ਜਲੀਲ ਕੀਤਾ ਗਿਆ, ਜਿਨ੍ਹਾਂ ਦੀ ਕਿਰਦਾਰ ਕੁਸ਼ੀ ਕੀਤੀ ਗਈ ਹੈ, ਕਿ ਵਾਕਈ ਉਹ ਕਿਸ ਤਰ੍ਹਾਂ ਜਿਹੜਾ ਲੋਕਾਂ ਦੇ ਵਿੱਚ ਵਿਚਰ ਰਹੇ ਨੇ, ਕਿ ਵਾਕਈ ਉਹ ਉਸ ਮਸਲੇ ਨੂੰ ਲੈ ਕੇ ਕੋਈ ਸੰਦੀਜਾ ਕੋਈ ਗੱਲਬਾਤ ਕਰਨਗੇ? ਕਿ ਚੁਣੌਤੀਆਂ ਬੜੀਆਂ ਨੇ, ਪੰਥ ਦੇ ਮਸਲੇ ਬਹੁਤ ਨੇ, ਕਿਉਂਕਿ ਪੰਥ ਦੇ ਮਸਲੇ ਤਾਂ ਹੱਲ ਨਹੀਂ ਹੋ ਰਹੇ, ਕਿਉਂਕਿ ਜਦੋਂ ਵੀ ਕਿੱਥੇ ਵੀ ਜਿਹੜਾ ਧਾਰਮਿਕ ਸਟੇਜ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਇਹ ਜ਼ਿਕਰ ਕੀਤਾ ਜਾਂਦਾ ਕਿ ਉਹ ਫਲਾਣੇ ਜਥੇਦਾਰ ਨੂੰ ਇਸ ਤਰੀਕੇ ਦੇ ਨਾਲ ਉਤਾਰਿਆ ਗਿਆ, ਉਹ ਫਲਾਣੇ ਜਥੇਦਾਰ ਨੂੰ ਜਿਹੜਾ ਜਲੀਲ ਕੀਤਾ ਗਿਆ। ਤਾਂ ਇਹ ਜਿਹੜਾ ਮਾਮਲਾ ਲਗਾਤਾਰ ਚੱਲ ਰਿਹਾ, ਕਿ ਇਸ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ ਜਾਂ ਫਿਰ ਧਾਮੀ ਸਾਹਿਬ ਤੁਸੀਂ ਜਿਹੜਾ ਅਕਾਲੀ ਦਲ ਦੇ ਵੀ ਜਿਹੜਾ ਨੁਮਾਇੰਦੇ ਹੋ, ਕਿਉਂਕਿ ਅਕਾਲੀ ਦਲ ਦੇ ਵਿੱਚ ਵੀ ਤੁਸੀਂ ਕੰਮ ਕਰ ਰਹੇ ਹੋ, ਕਿਉਂਕਿ ਅਕਾਲੀ ਦਲ ਨੇ ਤੁਹਾਨੂੰ ਜਿਹੜਾ ਮੁੜ ਦੁਬਾਰਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਲਗਾਇਆ ਹੈ। ਜੋ ਅਕਾਲੀ ਦਲ ਦੇ ਵਿੱਚ ਕ੍ਰਾਈਸਿਸ ਚੱਲ ਰਿਹਾ, ਤੁਸੀਂ ਦੇਖਿਆ ਵੀ ਅਕਾਲੀ ਦਲ ਜਿਹੜਾ ਦੋ ਫਾੜ ਹੋਇਆ ਪਿਆ, ਇੱਕ ਪਾਸੇ ਬੀਬੀ ਜਗੀਰ ਕੌਰ ਦਾ ਧੜਾ ਤੇ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦਾ ਧੜਾ ਹੈ। ਇੱਕ ਪਾਸੇ ਭਰਤੀ ਹੋ ਚੁੱਕੀ ਹੈ, ਦੂਜੇ ਪਾਸੇ ਭਰਤੀ ਮੁਹਿੰਮ ਜਿਹੜੀ ਹੈ ਲਗਾਤਾਰ ਚੱਲ ਰਹੀ ਹੈ। ਕਿਸ ਭਰਤੀ ਮੁਹਿੰਮ ਨੂੰ ਲੈ ਕੇ ਕੋਈ ਗੱਲਬਾਤ ਹੋਵੇਗੀ? ਕਿ ਸਾਰਿਆਂ ਨੂੰ ਇੱਕ ਪਲੇਟਫਾਰਮ ਦੇ ਉੱਪਰ ਇਕੱਠਾ ਕੀਤਾ ਜਾਵੇਗਾ? ਕਿ Harjinder Singh Dhami ਜਿਹੜੇ ਨੇ ਮੋਹਰੀ ਬਣਨਗੇ? ਕਿਉਂਕਿ ਹੁਣ ਤੁਸੀਂ ਦੁਬਾਰਾ ਅਹੁਦਾ ਸੰਭਾਲਿਆ, ਸਿੱਖ ਸੰਗਤ ਤੁਹਾਡੇ ਤੋਂ ਜਿਹੜੀ ਹੈ ਕਿਤੇ ਨਾ ਕਿਤੇ ਉਮੀਦ ਜਿਹੜੀ ਹੈ ਜਤਾ ਕੇ ਬੈਠੀ ਹੈ ਕਿ ਦੁਬਾਰਾ ਜਿਹੜਾ ਅਹੁਦਾ ਉਹਨਾਂ ਨੇ ਸੰਭਾਲਿਆ, ਸ਼ਾਇਦ ਇਹ ਨਾ ਹੋਵੇ ਕਿ ਸੁਖਬੀਰ ਸਿੰਘ ਬਾਦਲ ਤੁਹਾਡੇ ਘਰੇ ਤਾਂ ਆ ਗਏ, ਤੁਸੀਂ ਮੰਨ ਤਾਂ ਲਏ, ਪਰ ਸਿੱਖ ਸੰਗਤ ਜਿਹੜੀ ਹੈ ਉਹ ਦੁਬਿਧਾ ਦੇ ਵਿੱਚ ਪਾਈ ਹੋਈ ਹੈ, ਕਿ ਉਸ ਨੂੰ ਦੁਬਿਧਾ ਨੂੰ ਦੂਰ ਕੀਤਾ ਜਾਵੇਗਾ ਕਿ ਵਾਕਈ ਉਹ ਮਸਲੇ ਜਿਹੜੇ ਨੇ ਹੱਲ ਕੀਤੇ ਜਾਣਗੇ? ਜਿਹੜੀ ਸੰਗਤ ਹੈ, ਜਿਹੜੇ ਲੋਕ ਨੇ, ਉਹ ਕਿਹੜੀ ਭਰਤੀ ਮੰਨਣ? ਕੀ ਉਹ ਸੁਖਬੀਰ ਸਿੰਘ ਬਾਦਲ ਵਾਲੀ ਭਰਤੀ ਮੰਨਣ ਜਾਂ ਫਿਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਵਾਲੀ ਭਰਤੀ ਮੰਨਣ ਜਾਂ ਫਿਰ ਬੀਬੀ ਜਗੀਰ ਕੌਰ ਵਾਲੀ ਭਰਤੀ ਮੰਨਣ ਜਾਂ ਫਿਰ ਜਿਹੜੀ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਹੋਇਆ ਹੋਇਆ ਕਿ ਉਹ ਭਰਤੀ ਮੰਨਣ? ਇਹ ਸਾਰੀ ਜਿਹੜੀ ਕਲੈਰੀਫਿਕੇਸ਼ਨ ਹੈ, ਯਾਨੀ ਕਿ ਕਲੀਅਰ ਹੈ, ਉਹ ਕੌਣ ਕਰੇਗਾ? ਕਿ ਐਡਵੋਕੇਟ Harjinder Singh Dhami ਬਣ ਕਲੀਅਰ ਕਰਾ ਸਕਦੇ ਨੇ ਜਾਂ ਫਿਰ ਨਵੇਂ ਜਥੇਦਾਰ ਜਿਹੜੇ ਲਗਾਏ ਗਏ ਨੇ ਕੁਲਦੀਪ ਸਿੰਘ ਗੜਗੱਜ, ਜੋ ਕਿ ਲਗਾਤਾਰ ਸੋਸ਼ਲ ਮੀਡੀਆ ਤੇ ਵੀ ਬੜੇ ਐਕਟਿਵ ਨੇ, ਕਿਉਂਕਿ ਇਹਨਾਂ ਸਾਰੇ ਮਸਲਿਆਂ ਨੂੰ ਲੈ ਕੇ ਕੁਲਦੀਪ ਸਿੰਘ ਗੜਗੱਜ ਜਿਹੜੇ ਨੇ, ਕੀ ਇਹ ਮਸਲਾ ਹੱਲ ਕਰ ਸਕਣਗੇ? ਕਿ ਸ਼੍ਰੋਮਣੀ ਅਕਾਲੀ ਦਲ ਦੇ ਉਭਾਰਨ ਨੂੰ ਲੈ ਕੇ ਕੋਈ ਜਥੇਦਾਰ ਕੋਈ ਪਲਾਨ ਬਣਾ ਸਕਦੇ ਨੇ, ਜਾਂ ਫਿਰ ਭਰਤੀ ਮੁਹਿੰਮ ਨੂੰ ਲੈ ਕੇ ਜੋ ਚੱਲ ਰਹੀ ਹੈ ਕਿ ਦੋਨਾਂ ਧਿਰਾਂ ਨੂੰ ਇਕੱਠੇ ਬਿਠਾ ਕੇ ਕੋਈ ਗੱਲਬਾਤ ਕਰ ਸਕਦੇ ਨੇ? ਸੋ ਸਭ ਤੋਂ ਪਹਿਲਾਂ ਅਸੀਂ ਜਿਹੜੇ ਆ ਵਿਧੀ ਵਿਧਾਨ ਬਣਾਇਆ ਗਿਆ, ਕਹਿ ਰਹੇ ਨੇ ਕਿ ਵਿਧੀ ਵਿਧਾਨ ਜਿਹੜਾ ਬਣਾਇਆ ਜਾਵੇਗਾ, ਇਹ ਵੀ ਜਥੇਦਾਰ ਨੂੰ ਉਤਾਰਨਾ ਕਿਵੇਂ ਹੈ, ਲਗਾਉਣਾ ਕਿਵੇਂ ਹੈ, ਇਸ ਸਾਰੇ ਮਸਲੇ ਨੂੰ ਲੈ ਕੇ ਜਿਹੜੇ ਸਾਬਕਾ ਜਥੇਦਾਰ ਨੇ ਮਨਜੀਤ ਸਿੰਘ ਜੀ, ਜੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹਿ ਚੁੱਕੇ ਨੇ, ਤਾਂ ਉਹਨਾਂ ਨੇ Chardikla Time TV ਦੇ ਫੋਨ ਦੇ ਜ਼ਰੀਏ ਜਿਹੜੀ ਸਾਰੀ ਗੱਲਬਾਤ ਆ ਉਹ ਕੀਤੀ ਹੈ। ਕੀ ਕੁਝ ਕਿਹਾ ਉਹ ਵੀ ਦਰਸ਼ਕਾਂ ਨੂੰ ਸੁਣਾ ਦਿੰਦੇ ਹਾਂ। ਖਾਸ ਤੌਰ ਤੇ ਫੋਨ ਦੇ ਜ਼ਰੀਏ ਗੱਲਬਾਤ ਕਰਾਂਗੇ। ਸੋ ਸਾਬਕਾ ਜਥੇਦਾਰ ਨੇ ਮਨਜੀਤ ਸਿੰਘ ਜੀ, ਤਾਂ ਉਹਨਾਂ ਤੋਂ ਜਾਣਕਾਰੀ ਜਿਹੜੀ ਹੈ ਸਾਂਝੀ ਕਰਦੇ ਹਾਂ। ਜਿਹੜਾ Harjinder Singh Dhami ਜੋ ਐਡਵੋਕੇਟ ਨੇ, ਜਿਨ੍ਹਾਂ ਵੱਲੋਂ ਮੁੜ ਦੁਬਾਰਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਸੇਵਾ ਸੰਭਾਲੀ ਗਈ ਹੈ, ਤਾਂ ਇਸ ਬਿਆਨ ਨੂੰ ਲੈ ਕੇ ਕੀ ਕਹਿੰਦੇ ਨੇ, ਆਓ ਗੱਲਬਾਤ ਕਰਦੇ ਹਾਂ ਮਨਜੀਤ ਸਿੰਘ ਜੀ ਨਾਲ।
ਲਾਉਣਾ ਹੈ ਉਸ ਨੂੰ ਕੌਮੀ ਭਾਵਨਾਵਾਂ ਦੇ ਮੁਤਾਬਕ ਲਾਇਆ ਜਾਵੇ ਤੇ ਉਸ ਨੂੰ ਫਿਰ ਬਣਦਾ ਮਾਣ ਸਤਿਕਾਰ ਦੇ ਕੇ ਉਹਦੀਆਂ ਜ਼ਿੰਮੇਵਾਰੀਆਂ ਜਿਹੜੀਆਂ ਨੇ ਉਹ ਵੀ ਸਪਸ਼ਟ ਕੀਤੀਆਂ ਜਾਣ, ਭਾਵੇਂ ਉਹ ਮੁੱਖ ਗ੍ਰੰਥੀ ਸਾਹਿਬ ਨੇ, ਗ੍ਰੰਥੀ ਸਾਹਿਬ ਨੇ ਤੇ ਜਾਂ ਉਹ ਜਥੇਦਾਰ ਸਾਹਿਬ ਨੇ।
ਜੀ।
ਉਹਨਾਂ ਦੀਆਂ ਜ਼ਿੰਮੇਵਾਰੀਆਂ ਕੌਮੀ ਭਾਵਨਾਵਾਂ ਦੇ ਮੁਤਾਬਕ ਕਿਸ ਤਰ੍ਹਾਂ ਦੀਆਂ, ਉਹ ਵੀ ਨਾਲ ਹੀ ਨਿਯਤ ਹੋਣ ਤੇ ਸੇਵਾ ਮੁਕਤੀ ਦੇ ਨਿਯਮ ਵੀ ਜਿਹੜੇ ਨੇ ਉਹ ਨਿਯਤ ਕੀਤੇ ਜਾਣ, ਤਾਂ ਕਿ ਕੱਲ੍ਹ ਨੂੰ ਕੋਈ ਵੀ ਰੋਲਕ ਝੋਲਾ ਇਹੋ ਜਿਹਾ ਨਾ ਪਵੇ, ਦੁਬਿਧਾ ਨਾ ਖੜੀ ਹੋਵੇ, ਨਾ ਉਹਨਾਂ ਦੇ ਮਾਣ ਸਤਿਕਾਰ ਵਿੱਚ ਫਰਕ ਪਵੇ, ਨਾ ਕੌਮ ਦੀਆਂ ਭਾਵਨਾਵਾਂ ਜਿਹੜੀਆਂ ਨੇ ਕਿਸੇ ਤਰ੍ਹਾਂ ਨਜ਼ਰਅੰਦਾਜ਼ ਹੋਣ। ਤੇ ਇਹਨਾਂ ਪਦਵੀਆਂ ਨੂੰ ਲੈ ਕੇ ਜਿਹੜਾ ਇਸ ਵੇਲੇ ਇੱਕ ਬਹੁਤ ਸ਼ਰਮਿੰਦਗੀ ਭਰਿਆ ਵਾਤਾਵਰਣ ਬਣਿਆ ਹੋਇਆ, ਆਉਣ ਵਾਲੇ ਸਮੇਂ 'ਚ ਇਹੋ ਜਿਹੇ ਦਿਨ ਨਾ ਕੌਮ ਨੂੰ ਦੇਖਣੇ ਪੈਣ ਤੇ ਉਹਨਾਂ ਦੀਆਂ ਪਦਵੀਆਂ ਦੀ ਦੁਰਵਰਤੋਂ ਜਿਹੜੀ ਹੈ ਉਹ ਰਾਜਨੀਤਿਕ ਨਾ ਕਰ ਸਕਣ।
ਜੀ,
ਕੋਈ ਇਹੋ ਜਿਹੀ ਮਤਲਬ ਜਿਸ ਤਰੀਕੇ ਨਾਲ ਪਿਛਲੇ ਸਮਿਆਂ ਦੌਰਾਨ ਹੋਇਆ ਕਿ ਮੁੜ ਕੇ ਰਾਜਨੀਤਿਕਾਂ ਨੇ ਉਹਨਾਂ ਨੂੰ ਵਰਤ ਲਿਆ ਤੇ ਨਮੋਸ਼ੀ ਜਿਹੜੀ ਹੈ ਉਹ ਝੱਲਣੀ ਪੈ ਗਈ ਜਥੇਦਾਰ ਸਾਹਿਬਾਨ ਨੂੰ।
ਜੀ ਜੀ
ਇਹ ਆਪਣੀਆਂ ਗਰਜ਼ਾਂ ਦੇ ਨਾਲ ਜੁੜੇ ਰਹੇ ਤੇ ਆਪ ਫਿਰ ਪਿੱਛੇ ਹਟ ਗਏ ਤੇ ਕਟਹਿਰੇ 'ਚ ਉਹਨਾਂ ਨੂੰ ਖੜਾ ਕਰਵਾਤਾ।
ਜੀ ਜੀ
ਇਹ ਗੱਲਾਂ ਜਿਹੜੀਆਂ ਨੇ ਇਸ ਤਰੀਕੇ ਨਾਲ ਲਿਖਤ ਵਿੱਚ ਆ ਜਾਣ ਕਿ ਆਉਣ ਵਾਲੇ ਸਮੇਂ 'ਚ ਸਭ ਕੁਝ ਸਨਮਾਨਜਨਕ ਤਰੀਕੇ ਨਾਲ, ਸਪਸ਼ਟਤਾ ਨਾਲ ਹੋਵੇ, ਤਾਂ ਕਿ ਕਿਸੇ ਪੱਖੋਂ ਵੀ ਕੋਈ ਦੁਬਿਧਾ ਜਿਹੜੀ ਆ ਬਾਕੀ ਨਾ ਰਹੇ। ਪਦਵੀ ਦਾ ਮਸਲਾ ਨਹੀਂ ਕਿ ਇੱਕ ਹੋਣ ਕਿ ਦੋ ਹੋਣ।
ਜੀ ਜੀ
ਹਾਂ, ਇਹ ਨਿਰਧਾਰਤ ਹੋ ਜਾਣਾ ਚਾਹੀਦਾ ਸਭ ਕੁਝ।
ਜੀ। ਸਿੰਘ ਸਾਹਿਬ, ਇੱਕ ਹੋਰ ਵੀ ਹੈ, ਜਿਸ ਤਰ੍ਹਾਂ ਗੱਲ ਕੀਤੀ ਹੈ ਤੁਸੀਂ ਜਿਹੜਾ ਨਿਰਧਾਰਤ ਹੋਣਾ ਚਾਹੀਦਾ, ਉਹਨਾਂ ਨੇ ਇੱਕ ਇਹ ਵੀ ਜ਼ਿਕਰ ਕੀਤਾ ਹੈ ਵੀ ਜੇਕਰ ਇੱਕ ਵਿਅਕਤੀ ਕੋਲ ਇੱਕ ਅਹੁਦਾ ਤਾਂ ਉਸ ਅਹੁਦੇ ਤੇ ਹੀ ਸੇਵਾ ਕਰ ਸਕਦਾ। ਤੁਹਾਨੂੰ ਲੱਗਦਾ ਨਹੀਂ ਜਿਸ ਤਰ੍ਹਾਂ ਪਹਿਲਾਂ ਲਗਾਤਾਰ ਜਿਵੇਂ ਜੇ ਕੋਈ ਹੈੱਡ ਗ੍ਰੰਥੀ ਆ ਤਾਂ ਉਹਨੂੰ ਸਿੰਘ ਸਾਹਿਬਾਨ ਲਗਾ ਦਿੱਤਾ ਜਾਂਦਾ ਸੀ, ਤਾਂ ਉਹਦੀ
ਨਹੀਂ, ਇਹ ਲੱਗਦਾ, ਦੇਖੋ ਸਮਰੀਤ ਸਿੰਘ, ਇਹ ਕੋਈ ਲੱਗਦਾ ਵਗੈਰਾ ਦੀ ਗੱਲ ਨਹੀਂ ਹੈ।
ਜੀ।
ਜੇ ਨਿਯਮ ਤੈਅ ਕਰਨੇ ਨੇ ਤੇ ਤਾਂ ਕਿ ਇਸ ਤਰੀਕੇ ਨਾਲ ਵੀ ਤੈਅ ਕਰ ਲੈਣ, ਤਾਂ ਕਿਹੜੀ ਗੱਲ ਹੈ ਇਹ 'ਚ?
ਹੂੰ
ਬੰਦੇ ਕੋਈ ਇੰਨੀ ਕੌਮ 'ਚ ਗਰੀਬੀ ਤੇ ਨਹੀਂ ਹੈ ਨਾ ਭਈ ਮਤਲਬ ਦੋ ਪਦਵੀਆਂ ਵਾਸਤੇ ਦੋ ਬੰਦੇ ਨਹੀਂ ਮਿਲ ਸਕਦੇ।
ਹੂੰ ਹੂੰ
ਇਹ ਤੇ ਕੋਈ ਗੱਲ ਨਹੀਂ ਹੈ ਨਾ ਵੀ ਇੱਕ ਪਦਵੀ ਤੇ ਇੱਕ ਦੋ, ਮਤਲਬ ਦੋ ਪਦਵੀਆਂ ਤੇ ਇੱਕ ਬੰਦਾ ਕੰਮ ਕਰ ਸਕਦਾ ਹੈ। ਇਹ ਕੋਈ ਲਿਖਤੀ ਕੋਈ ਮਾਨ ਕੋਈ ਮਰਿਆਦਾ ਥੋੜਾ ਹੈਗੀ ਇਸ ਤਰ੍ਹਾਂ ਦੀ ਕੋਈ ਲਿਖਤ ਵੀ ਜਿਹੜੀ ਆਈ ਹੋਈ, ਜਿਹਦੀ ਅੱਜ ਉਲੰਘਣਾ ਹੋਣੀ ਹੈ। ਜੀ ਸਦਕੇ ਇੱਕ ਤੇ ਪਦਵੀ ਤੇ ਹੀ ਜ਼ਿੰਮੇਵਾਰ ਸੱਜਣ ਲਾਓ ਤੇ ਦੁਬਿਧਾ ਤੋਂ ਉੱਪਰ ਉੱਠ ਕੇ ਦੁਬਿਧਾ ਖਤਮ ਕਰਨ ਵਾਸਤੇ ਲਾਓ ਤੇ ਯੋਗ ਵਿਅਕਤੀ ਦੀ ਚੋਣ ਕਰਕੇ ਕੌਮ ਦੀਆਂ ਦੇਸ਼ ਵਿਦੇਸ਼ ਦੀਆਂ ਜਥੇਬੰਦੀਆਂ ਜਿਹੜੀਆਂ ਨੇ, ਪਤਵੰਤੇ ਸੱਜਣ ਨੇ, ਉਹਨਾਂ ਦੀ ਸਲਾਹ ਲੈ ਕੇ ਫੇਰ ਲਾਓ। ਠੀਕ ਹੈ, ਸਰਬਸੰਮਤੀ ਕਦੀ ਵੀ ਨਹੀਂ ਹੁੰਦੀ ਹੁੰਦੀ, ਪਰ ਬਹੁ ਸੰਮਤੀ ਜਿਹੜੀ ਹੈ ਉਹ ਤੇ ਹੋਵੇ ਨਾ।
ਜੀ ਬਿਲਕੁਲ ਬਿਲਕੁਲ। ਇੱਕ ਸਿੰਘ ਸਾਹਿਬ, ਇਹ ਨਹੀਂ ਲੱਗਦਾ ਹੁਣ ਜਿਹੜੇ ਜਥੇਦਾਰ ਜਲੀਲ ਕਰਕੇ ਉਤਾਰੇ ਗਏ ਨੇ, ਫਿਰ ਉਹਨਾਂ ਤੇ ਕੋਈ ਅਜੇ ਤੱਕ ਜਿਹੜਾ ਨਾ ਕੋਈ ਐਕਸ਼ਨ ਲਿਆ, ਨਾ Harjinder Singh Dhami ਦਾ ਕੋਈ ਬਿਆਨ ਆ ਰਿਹਾ ਉਹਨਾਂ ਤੇ?
ਆ ਜਾਏਗਾ, ਦੇਖੋ ਆਉਣਾ ਚਾਹੀਦਾ ਹੈ, ਉਹਨਾਂ ਬਾਰੇ ਸਪਸ਼ਟਤਾ ਹੋਣੀ ਚਾਹੀਦੀ ਹੈ। ਇਹ ਕੋਈ ਵੀ ਗੱਲ ਇਹੋ ਜਿਹੀ ਪ੍ਰਸ਼ਨ ਚਿੰਨ੍ਹ ਵਾਲੀ ਨਹੀਂ ਰਹਿਣੀ ਚਾਹੀਦੀ ਭਈ ਉਹਨਾਂ ਨੂੰ ਹਟਾਉਣ ਲੱਗਿਆਂ ਬੇਵਜ੍ਹਾ ਦੇ ਦੋਸ਼ ਲਾ ਕੇ ਤੇ ਉਹਨਾਂ ਨੂੰ ਅਪਮਾਨਿਤ ਕਰਕੇ ਫੇਰ ਸੇਵਾ ਮੁਕਤ ਕਰਨਾ, ਇਹ ਕਿਸੇ ਤਰ੍ਹਾਂ ਵੀ ਵਾਜਬ ਨਹੀਂ ਹੈ।
ਜੀ।
ਤੇ ਲਿਆਓ ਵੀ ਸਨਮਾਨਜਨਕ ਤਰੀਕੇ ਨਾਲ ਤੇ ਸੇਵਾ ਮੁਕਤ ਕਰਨ ਵੇਲੇ ਵੀ ਸਨਮਾਨ ਦਾ ਖਿਆਲ ਰੱਖਿਆ ਜਾਏ। ਬੰਦਿਆਂ ਦਾ ਆਉਣਾ ਜਾਣਾ ਬਣਿਆ ਰਹਿੰਦਾ ਹੁੰਦਾ, ਸਦਾ ਕਿਸੇ ਨੇ ਵੀ ਨਹੀਂ ਜਿਉਂਦੇ ਰਹਿਣਾ ਹੁੰਦਾ, ਪਰ ਪਦਵੀਆਂ ਜਿਹੜੀਆਂ ਨੇ ਉਹਨਾਂ ਦਾ ਮਾਨ ਸਨਮਾਨ ਉਹ ਕਾਇਮ ਰਹਿਣਾ ਚਾਹੀਦਾ। ਇਸ ਲਈ ਜ਼ਿੰਮੇਵਾਰੀਆਂ ਵੀ ਨਿਰਧਾਰਤ ਹੋਣ ਤੇ ਅੱਗੇ ਕੋਈ ਲੋੜ ਨਹੀਂ ਸੀ ਹੁੰਦੀ। ਮਾਤਾ ਸੁੰਦਰੀ ਜੀ ਨੇ ਜਦੋਂ ਹੁਕਮਨਾਮੇ ਦੇ ਕੇ ਸਿੱਖ ਪੰਥ ਨੂੰ ਭੇਜਿਆ ਸੀਗਾ ਭਾਈ ਸਾਹਿਬ ਭਾਈ ਮਨੀ ਸਿੰਘ ਹੋਰਾਂ ਨੂੰ, ਉਸ ਵੇਲੇ ਦੋਨੋਂ ਹੀ ਪਦਵੀਆਂ ਉਹਨਾਂ ਕੋਲ ਸੀ
ਜੀ।
ਤੇ ਇਹ ਕੋਈ ਜ਼ਰੂਰੀ ਨਹੀਂ ਹੁੰਦਾ। ਫੇਰ ਗੱਲ ਤੇ ਇੰਨੀ ਕੁ ਹੈ ਕਿ ਤੁਸੀਂ ਅੱਜ ਜੇ ਇਹ ਰੋਲ ਘਚੋਲੇ ਚੋਂ ਦੁਬਿਧਾ ਵਿੱਚੋਂ ਕੱਢਣਾ ਹੈ, ਇਹਨਾਂ ਪਦਵੀਆਂ ਦੇ ਪ੍ਰਤੀ ਮਾਨ ਸਨਮਾਨ ਕਾਇਮ ਰੱਖਣਾ, ਤੇ ਫਿਰ ਉਹਨੂੰ ਲਿਖਤ ਵਿੱਚ ਲੈ ਆਓ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਨਾ ਪ੍ਰਬੰਧਕਾਂ ਨੂੰ ਕੋਈ ਇਹੋ ਜਿਹੀ ਖੁੱਲ੍ਹ ਖੇਡਣ ਦਾ ਮੌਕਾ ਬਣੇ ਤੇ ਜਿਹੜੇ ਪਦਵੀਆਂ ਤੇ ਆਉਣ ਵਾਲੇ ਸੱਜਣ ਨੇ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੋਵੇ ਕਿ ਸਾਡੀਆਂ ਜ਼ਿੰਮੇਵਾਰੀਆਂ ਕੀ ਨੇ, ਸਾਡੇ ਅਧਿਕਾਰ ਕੀ ਨੇ।
ਜੀ ਜੀ, ਬਿਲਕੁਲ ਬਿਲਕੁਲ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਜਥੇਦਾਰ ਸਾਹਿਬ ਮਨਜੀਤ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਧੰਨਵਾਦ ਜੀ ਬਹੁਤ ਬਹੁਤ ਜਾਣਕਾਰੀ ਦੇਣ ਦੇ ਲਈ।
ਗੁਰੂ ਰਾਖਾ।
ਸੋ ਬਿਲਕੁਲ ਦਰਸ਼ਕਾਂ ਨੂੰ ਖਾਸ ਤੌਰ ਤੇ ਜੋ ਸਾਬਕਾ ਜਥੇਦਾਰ ਨੇ ਮਨਜੀਤ ਸਿੰਘ, ਤਾਂ ਉਹਨਾਂ ਵੱਲੋਂ ਜਿਹੜੀ ਹੈ ਜਾਣਕਾਰੀ ਹੈ ਫੋਨ ਦੇ ਜ਼ਰੀਏ ਸਾਂਝੀ ਕੀਤੀ ਗਈ ਹੈ। ਤਾਂ ਉਹਨਾਂ ਨੇ ਕਿਹਾ ਕਿ ਚਲੋ ਚੰਗੀ ਪਹਿਲ ਕਦਮੀ ਜਿਹੜੀ ਕੀਤੀ ਗਈ ਹੈ, ਜੋ ਵਿਧੀ ਵਿਧਾਨ ਬਣਾਇਆ ਗਿਆ ਹੈ ਜਾਂ ਬਣਾਉਣਗੇ ਜਾਂ ਗੱਲਬਾਤ ਕੀਤੀ ਗਈ ਹੈ ਜਾਂ ਪ੍ਰੈਸ ਨੋਟ ਜਾਰੀ ਕੀਤਾ ਗਿਆ, ਸੋ ਚੰਗਾ ਪਹਿਲ ਕਦਮ ਹੈ। ਤੇ ਨਾਲ ਹੋਰ ਵੀ ਜਿਹੜਾ ਉਹਨਾਂ ਨੇ ਕਿਹਾ ਕਿ ਸ਼ਾਇਦ ਇਹ ਵਿਧੀ ਵਿਧਾਨ ਬਣਾਉਣ ਦੇ ਲਈ ਬੜਾ ਸਮਾਂ ਲੇਟ ਹੋ ਚੁੱਕਿਆ। ਤੇ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਵੀ ਜਿਹੜੇ ਪਿਛਲੇ ਜਥੇਦਾਰ ਉਤਾਰੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਜੇਕਰ ਗੱਲ ਕੀਤੀ ਜਾਵੇ ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਕੀਤੀ ਜਾਵੇ, ਗਿਆਨੀ ਰਘਵੀਰ ਸਿੰਘ ਦੀ ਗੱਲ ਕੀਤੀ ਜਾਵੇ, ਸੁਲਤਾਨ ਸਿੰਘ ਜੀ ਦੀ ਗੱਲ ਕੀਤੀ ਜਾਵੇ, ਕਿ ਇਸ ਮਸਲੇ ਨੂੰ ਲੈ ਕੇ ਜਿਹੜਾ ਕਦੋਂ ਜਿਹੜਾ ਗੱਲਬਾਤ ਹੋਵੇਗੀ ਕਿ ਐਡਵੋਕੇਟ Harjinder Singh Dhami ਜਿਹੜੇ ਇਸ ਬਾਰੇ ਜ਼ਿਕਰ ਕਰਨਗੇ? ਤਾਂ ਮਨਜੀਤ ਸਿੰਘ ਜਾਣੀ ਕਿ ਸਾਬਕਾ ਜਥੇਦਾਰ ਨੇ, ਉਹਨਾਂ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ। ਸੋ ਖੈਰ, ਹੁਣ ਨਵੇਂ ਜਿਹੜੇ ਜਥੇਦਾਰ ਲਗਾਏ ਗਏ ਨੇ ਜਾਂ ਫਿਰ ਲੋਕਾਂ ਦੇ ਵਿੱਚ ਵਿਚਰ ਰਹੇ ਨੇ ਜਾਂ ਫਿਰ ਪਹਿਲਾਂ ਵੀ ਉਹ ਗੁਰਬਾਣੀ ਦਾ ਪ੍ਰਚਾਰ ਕਰ ਰਹੇ ਨੇ, ਕਿਉਂਕਿ ਤੁਸੀਂ ਜਿਹੜਾ ਲਗਾਤਾਰ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਮੰਜੀ ਹਾਲ ਤੋਂ ਜਿਹੜੀ ਕਥਾ ਸਰਵਣ ਕਰਦੇ ਨੇ, ਸੰਗਤਾਂ ਉਹਨਾਂ ਨੂੰ ਸੁਣਦੀਆਂ ਵੀ ਨੇ, ਕੀ ਮਸਲੇ ਨੂੰ ਲੈ ਕੇ ਕੋਈ ਹੱਲ ਹੋਵੇਗਾ? ਕੀ ਜਿਹੜਾ ਪੰਥ ਖੇਰੂ ਖੇਰੂ ਹੋਇਆ ਪਿਆ, ਕਿ ਪੰਥ ਨੂੰ ਜਿਹੜਾ ਇੱਕ ਝੰਡੇ ਥੱਲੇ ਜਿਹੜਾ ਇਕੱਠਾ ਕੀਤਾ ਜਾ ਸਕਦਾ, ਜਾਂ ਫਿਰ ਅਕਾਲੀ ਦਲ ਦੀ ਗੱਲ ਕੀਤੀ ਜਾਵੇ, ਅਕਾਲੀ ਦਲ ਜਿਹੜਾ ਵਿਖਰਿਆ ਹੋਇਆ, ਜਾਂ ਫਿਰ ਜਥੇਦਾਰਾਂ ਨੂੰ ਲੈ ਕੇ ਜਿਹੜਾ ਲਗਾਤਾਰ ਬਿਆਨਬਾਜ਼ੀ ਹੋ ਰਹੀ ਹੈ, ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਤਾਂ ਇਸ ਮਸਲੇ ਨੂੰ ਲੈ ਕੇ ਕੋਈ ਜਿਹੜਾ ਸਿੰਘ ਸਭਾ ਕੋਈ ਵੱਡੀ ਜਿਹੜੀ ਹੈ ਜਥੇਬੰਦੀਆਂ ਦੀ ਜਾਂ ਪ੍ਰਚਾਰਕਾਂ ਦੀ ਜਾਂ ਸੰਪਰਦਾਵਾਂ ਦੀ ਕੋਈ ਬੈਠਕ ਬੁਲਾਉਣਗੇ? ਤੇ ਦੂਜੇ ਪਾਸੇ ਇਹ ਵੀ ਹੈ ਕਿ ਜੇਕਰ ਗੱਲ ਕੀਤੀ ਜਾਵੇ ਤਾਂ ਖਾਸ ਤੌਰ ਤੇ ਜਿਹੜੇ ਦਮਦਮੀ ਟਕਸਾਲ ਦੇ ਮੁਖੀ ਨੇ ਹਰਨਾਮ ਸਿੰਘ ਜੀ, ਤਾਂ ਉਹਨਾਂ ਵੱਲੋਂ ਵੀ ਜਿਹੜਾ ਇੱਕ ਵੱਡਾ ਇਕੱਠ ਹੈ ਉਹ ਹਰਮੰਦਰ ਸਾਹਿਬ ਦੀ, ਜਾਣੀ ਕਿ ਤਖਤ ਸ੍ਰੀ ਹਰਮੰਦਰ ਸਾਹਿਬ ਉੱਥੇ ਰੱਖਿਆ ਗਿਆ। ਉਸ ਵੱਡੇ ਇਕੱਠ ਦੇ ਨਾਲ ਕਿੰਨਾ ਕੁ ਜਿਹੜਾ ਫਰਕ ਹੋਵੇਗਾ? ਕਿਉਂਕਿ ਦਮਦਮੀ ਟਕਸਾਲ ਦੇ ਮੁਖੀ ਨੇ, ਜੋ ਸੰਤ ਸਮਾਜ ਦੇ ਮੁਖੀ ਨੇ ਹਰਨਾਮ ਸਿੰਘ ਜੀ, ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਜਿਹੜਾ ਨਵੇਂ ਜਥੇਦਾਰ ਨੇ ਉਹਨਾਂ ਨੂੰ ਅਸੀਂ ਨਹੀਂ ਮੰਨਦੇ, ਤਾਂ ਇਹਨਾਂ ਨੂੰ ਜਿਹੜਾ ਉਤਾਰ ਕੇ ਪੁਰਾਣੇ ਜਥੇਦਾਰਾਂ ਦੀ ਨਿਯੁਕਤੀ ਕੀਤੀ ਜਾਵੇ, ਕਿਉਂਕਿ ਲੋਕ ਜਿਹੜੇ ਨੇ ਉਹ ਇਸ ਦਾ ਮਜ਼ਾਕ ਦਾ ਪਾਤਰ ਬਣਾ ਰਹੇ ਨੇ। ਪੁਰਾਣੇ ਜਥੇਦਾਰਾਂ ਨੂੰ ਨਿਯੁਕਤ ਕਰਕੇ ਦੁਬਾਰਾ ਸੀਟ ਤੇ ਬਹਾਲ ਕੀਤਾ ਜਾਵੇ। ਤਾਂ ਉਹਨਾਂ ਨੇ ਵੱਡਾ ਇਕੱਠ ਜਿਹੜਾ ਸੱਦਿਆ, ਤਾਂ ਉਸ ਇਕੱਠ ਦਾ ਫਾਇਦਾ ਕੀ ਹੋਵੇਗਾ? ਕਿ ਵਾਕਈ ਸੰਗਤ ਉਹਨਾਂ ਨਾਲ ਜੁੜੇਗੀ, ਜਾਂ ਫਿਰ ਜੇਕਰ ਗੱਲ ਕੀਤੀ ਜਾਵੇ ਖਾਸ ਤੌਰ ਤੇ ਤਾਂ ਕੀ ਨਵੇਂ ਜਿਹੜੇ ਜਥੇਦਾਰ ਲਗਾਏ ਗਏ ਨੇ, ਕੀ ਇਹਨਾਂ ਸਾਰੇ ਸੰਪਰਦਾਵਾਂ ਨੂੰ ਬੁਲਾ ਕੇ ਕੋਈ ਗੱਲਬਾਤ ਕਰਨਗੇ? ਸੋ ਖੈਰ, ਹੁਣ ਸਮਾਂ ਦੱਸੇਗਾ ਇਸ ਮਸਲੇ ਨੂੰ ਲੈ ਕੇ ਕਿੰਨਾ ਕੁ ਜਿਹੜਾ ਨਵੇਂ ਜਥੇਦਾਰ ਜਿਹੜੇ ਨੇ ਸੰਜੀਦਾ ਲੈਂਦੇ ਨੇ ਜਾਂ ਕੋਈ ਗੱਲਬਾਤ ਕਰਦੇ ਨੇ। ਇਹ ਆਉਣ ਵਾਲੇ ਸਮੇਂ ਦੀ ਜਿਹੜੀ ਸਥਿਤੀ ਆ ਉਹ ਕਲੀਅਰ ਹੋ ਸਕਦੀ ਹੈ। ਅਗਲੇ ਐਪੀਸੋਡ ਦੇ ਵਿੱਚ ਅਗਲੇ ਵਾਰ ਕੋਈ ਹੋਰ ਮੁੱਦੇ ਨੂੰ ਲੈ ਕੇ ਗੱਲਬਾਤ ਕਰਾਂਗੇ। ਮੈਨੂੰ ਜਾਣੀ ਕਿ ਅਮਰਜੀਤ ਸਿੰਘ ਨੂੰ ਦਿਓ ਇਜਾਜ਼ਤ। ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Flying Bird Truck Repair, Trust we build in truck repair or scan QR code to contact us. The Masala Twist, Oxnard Fine Authentic Indian Cuisine or scan QR code to contact us. Pizza Twist, Taste with Twist, order today, call or visit website or scan QR code to contact us. New India Market or scan QR code to contact us. Taba Indian Cuisine, Tracy Fine Authentic Indian Cuisine in Tracy or scan QR code to contact us. Bila Market, scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza, scan this QR code to contact us.
Appa Kadahi made and served with love. Scan this QR code to contact us. Krishan Kumar Covered California Certified Agency Manager who can help you, your family and your small business with health insurance. Call at 1-877-830-3270 or scan QR code to call or text.